ਇੱਥੇ ਕਿਰਾਏ ਤੇ ਮਿਲਦੀਆਂ ਹਨ ਸੁੰਦਰ ਪਤਨੀਆਂ। ਪਤਨੀਆਂ ਦੇ ਰੇਟ ਤੈਅ, ਜੇ ਮਿਲ ਜਾਣ ਦਿਲ ਤਾਂ ਕਰਵਾ ਲਓ ਵਿਆਹ। ਕੀ ਤੁਸੀਂ ਕੁਆਰੇ ਹੋ ਤੇ ਵਿਆਹ ਲਈ ਕੁੜੀ ਲੱਭ ਰਹੇ ਹੋ? ਤਾਂ ਇਹ ਖਬਰ ਸਿਰਫ ਤੁਹਾਡੇ ਲਈ ਹੈ। ਜ਼ਰਾ ਸੋਚੋ, ਖਾਣਾ ਬਣਾਉਣਾ, ਯਾਤਰਾ ਕਰਨਾ, ਸਭ ਕੁਝ ਪਤਨੀ ਵਾਂਗ, ਤੇ ਜੇ ਦਿਲ ਮਿਲਦੇ ਹਨ ਤਾਂ ਵਿਆਹ ਦਾ ਰਸਤਾ ਵੀ ਖੁੱਲ੍ਹਾ। ਇਹ ਕੋਈ ਫਿਲਮੀ ਕਹਾਣੀ ਨਹੀਂ ਹੈ, ਸਗੋਂ ਇੱਕ ਅਜਿਹੀ ਜਗ੍ਹਾ ਦੀ ਹਕੀਕਤ ਹੈ ਜੋ ਸੈਲਾਨੀਆਂ ਨੂੰ ਕਾਫੀ ਜ਼ਿਆਦਾ ਆਕਰਸ਼ਿਤ ਕਰ ਰਹੀ ਹੈ। ਜੇਕਰ ਤੁਸੀਂ ਵੀ ਸੋਚ ਰਹੇ ਹੋ ਕਿ ਉਹਨਾਂ ਦੇ ਰੇਟ ਕੀ ਹੋਣਗੇ ਤੇ ਕਿਹੜਾ ਦੇਸ਼ ਲੋਕਾਂ ਨੂੰ ਇਹ ਸਹੂਲਤ ਪ੍ਰਦਾਨ ਕਰਦਾ ਹੈ, ਤਾਂ ਆਓ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਦੇਸ਼ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਦੇਸ਼ ਬਾਰੇ ਦੱਸਣ ਜਾ ਰਹੇ ਹਾਂ ਜੋ ਬਹੁਤ ਹੀ ਸੁੰਦਰ ਹੈ ਤੇ ਜਿੰਨਾ ਇਹ ਸ਼ਹਿਰ ਸੁੰਦਰ ਹੈ ਤਾਂ ਤੁਹਾਨੂੰ ਇੱਥੇ ਕਿਰਾਏ ਦੀਆਂ ਉਨੀਆਂ ਹੀ ਸੁੰਦਰ ਪਤਨੀਆਂ ਵੀ ਮਿਲਣਗੀਆਂ। ਅਸੀਂ ਦੱਖਣ ਪੂਰਬ ਏਸ਼ੀਆ ਦੇ ਇੱਕ ਸੁੰਦਰ ਦੇਸ਼ ਬਾਰੇ ਗੱਲ ਕਰ ਰਹੇ ਹਾਂ ਜੋ ਕਿ ਥਾਈਲੈਂਡ ਹੈ। ਥਾਈਲੈਂਡ ਆਪਣੇ ਸ਼ਾਨਦਾਰ ਬੀਚਾਂ ਤੇ ਰੰਗੀਨ ਨਾਈਟ ਲਾਈਫ ਲਈ ਪੂਰੀ ਦੁਨੀਆ ਦੇ ਵਿੱਚ ਹੀ ਮਸ਼ਹੂਰ ਹੈ। ਹਰ ਸਾਲ ਲੱਖਾਂ ਸੈਲਾਨੀ ਇੱਥੇ ਘੁੰਮਣ ਆਉਂਦੇ ਹਨ, ਪਰ ਹਾਲ ਹੀ ਦੇ ਵਿੱਚ ਇੱਕ ਕਿਤਾਬ ਨੇ ਥਾਈਲੈਂਡ ਨੂੰ ਇੱਕ ਵੱਖਰੇ ਕਾਰਨ ਕਰਕੇ ਸੁਰਖੀਆਂ ਵਿੱਚ ਲਿਆ ਕੇ ਰੱਖ ਦਿੱਤਾ। ਇਸ ਕਿਤਾਬ ਨੇ ਥਾਈਲੈਂਡ ਦੇ ਰੈਂਟਲ ਵਾਈਫ ਟ੍ਰੈਂਡ ਨੂੰ ਦੁਨੀਆ ਦੇ ਸਾਹਮਣੇ ਲਿਆਂਦਾ, ਜਿਸ ਤੋਂ ਬਾਅਦ ਇਸ ਦੀ ਬਹੁਤ ਹੀ ਜ਼ਿਆਦਾ ਚਰਚਾ ਹੋ ਰਹੀ ਹੈ। ਇਹ ਇੱਕ ਅਜਿਹਾ ਰੁਝਾਨ ਹੈ ਜਿਸ ਵਿੱਚ ਔਰਤਾਂ ਕਿਰਾਏ ਦੀਆਂ ਪਤਨੀਆਂ ਬਣ ਕੇ ਕੁਝ ਸਮੇਂ ਲਈ ਸੈਲਾਨੀਆਂ ਨਾਲ ਰਹਿੰਦੀਆਂ ਨੇ ਤੇ ਜੇਕਰ ਕੋਈ ਸੈਲਾਨੀ ਕਿਸੇ ਔਰਤ ਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਦਾ ਹੈ ਤਾਂ ਉਹ ਉਸ ਨਾਲ ਵਿਆਹ ਕਰਨ ਦਾ ਵੀ ਵਿਕਲਪ ਖੁੱਲ੍ਹਾ ਹੁੰਦਾ ਹੈ ਉੱਥੇ। ਇਹ ਪ੍ਰਥਾ ਖਾਸ ਕਰਕੇ ਥਾਈਲੈਂਡ ਦੇ ਪਟਾਇਆ ਸ਼ਹਿਰ ਵਿੱਚ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ। ਇਸ ਨੂੰ ਵਾਈਫ ਔਨ ਹਾਇਰ ਜਾਂ ਬਲੈਕ ਪਰਲ ਵੀ ਕਿਹਾ ਜਾਂਦਾ ਹੈ। ਇਸ ਵਿੱਚ ਇੱਕ ਔਰਤ ਪੈਸੇ ਲੈ ਕੇ ਕੁਝ ਸਮੇਂ ਲਈ ਪਤਨੀ ਵਾਂਗ ਰਹਿੰਦੀ ਹੈ। ਉਹ ਖਾਣਾ ਪਕਾਉਂਦੀ ਹੈ, ਬਾਹਰ ਜਾਣ ਤੇ ਪਤੀ ਨਾਲ ਰਹਿਣ ਵਰਗੇ ਸਾਰੇ ਕੰਮ ਕਰਦੀ ਹੈ। ਇਹ ਰਿਸ਼ਤਾ ਇੱਕ ਕਰਾਰਨਾਮੇ ਤੇ ਆਧਾਰਿਤ ਹੁੰਦਾ ਹੈ ਜਿਸ ਨੂੰ ਕਾਨੂੰਨੀ ਵਿਆਹ ਨਹੀਂ ਮੰਨਿਆ ਜਾਂਦਾ, ਪਰ ਹੌਲੀ-ਹੌਲੀ ਇਹ ਇੱਕ ਕਾਰੋਬਾਰ ਬਣ ਗਿਆ ਹੈ ਜਿਸ ਵਿੱਚ ਬਹੁਤ ਸਾਰੀਆਂ ਔਰਤਾਂ ਆਪਣੀ ਮਰਜ਼ੀ ਨਾਲ ਹਿੱਸਾ ਲੈਂਦੀਆਂ ਹਨ। ਇਹ ਸਾਰੀ ਕਹਾਣੀ ਲਾਵਟ ਐ ਮੈਨੂਅਲ ਦੀ ਕਿਤਾਬ Thai Taboo: The Rise of Wife Rental in Modern Society ਵਿੱਚ ਦੱਸੀ ਗਈ ਹੈ। ਕਿਤਾਬ ਦੱਸਦੀ ਹੈ ਕਿ ਗਰੀਬ ਪਰਿਵਾਰਾਂ ਦੀਆਂ ਔਰਤਾਂ ਆਪਣੇ ਤੇ ਆਪਣੇ ਪਰਿਵਾਰ ਦੇ ਖਰਚਿਆਂ ਨੂੰ ਚਲਾਉਣ ਲਈ ਇਸ ਕੰਮ ਨੂੰ ਚੁਣ ਰਹੀਆਂ ਹਨ। ਇਹ ਔਰਤਾਂ ਜ਼ਿਆਦਾਤਰ ਬਾਰਾਂ ਜਾਂ ਫਿਰ ਨਾਈਟ ਕਲੱਬਾਂ ਦੇ ਵਿੱਚ ਕੰਮ ਕਰਦੀਆਂ ਹਨ, ਜਿੱਥੇ ਉਹਨਾਂ ਨੂੰ ਵਿਦੇਸ਼ੀ ਸੈਲਾਨੀ ਗ੍ਰਾਹਕ ਵਜੋਂ ਮਿਲਦੇ ਹਨ। ਇਹ ਸਭ ਇੱਕ ਨਿੱਜੀ ਸਮਝੌਤੇ ਤੇ ਹੁੰਦਾ ਹੈ ਕਿਉਂਕਿ ਥਾਈਲੈਂਡ ਵਿੱਚ ਇਸ ਤੇ ਕੋਈ ਵੀ ਕਾਨੂੰਨ ਹੀ ਨਹੀਂ ਹੈ। ਇਹ ਰੁਝਾਨ ਤੇਜ਼ੀ ਦੇ ਨਾਲ ਵੱਧਦਾ ਹੀ ਜਾ ਰਿਹਾ ਹੈ ਕਿਉਂਕਿ ਥਾਈਲੈਂਡ ਦੇ ਵਿੱਚ ਬਦਲਦੀ ਜੀਵਨ ਸ਼ੈਲੀ ਨੇ ਲੋਕਾਂ ਨੂੰ ਇਕੱਲਾ ਬਣਾ ਕੇ ਰੱਖ ਦਿੱਤਾ। ਬਹੁਤ ਸਾਰੇ ਲੋਕ ਹੁਣ ਸਥਾਈ ਰਿਸ਼ਤਿਆਂ ਦੀ ਬਜਾਏ ਅਸਥਾਈ ਰਿਸ਼ਤਿਆਂ ਨੂੰ ਜ਼ਿਆਦਾ ਤਰਜੀਹ ਦਿੰਦੇ ਹਨ। ਇਹ ਅਭਿਆਸ ਜਾਪਾਨ ਤੇ ਕੋਰੀਆ ਤੋਂ ਪ੍ਰੇਰਿਤ ਹੈ, ਜਿੱਥੇ ਗਰਲਫ੍ਰੈਂਡ ਫਾਰ ਹਾਇਰ ਵਰਗੀਆਂ ਸੇਵਾਵਾਂ ਪਹਿਲਾਂ ਹੀ ਚੱਲ ਰਹੀਆਂ ਸਨ। ਥਾਈਲੈਂਡ ਨੇ ਇਹਨਾਂ ਪ੍ਰਕਿਰਿਆਵਾਂ ਨੂੰ ਇੰਨਾ ਜ਼ਿਆਦਾ ਅਪਣਾ ਲਿਆ ਹੈ ਤੇ ਇਸ ਨੂੰ ਸੈਰ ਸਪਾਟੇ ਉਦਯੋਗ ਦਾ ਹਿੱਸਾ ਵੀ ਬਣਾ ਲਿਆ। ਥਾਈਲੈਂਡ ਸਰਕਾਰ ਦਾ ਵੀ ਮੰਨਣਾ ਹੈ ਕਿ ਇਹ ਰੁਝਾਨ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਹੁਣ ਸਰਕਾਰ ਨੂੰ ਇਸ ਨੂੰ ਕੰਟਰੋਲ ਕਰਨ ਲਈ ਕੋਈ ਨਾ ਕੋਈ ਕਾਨੂੰਨ ਵੀ ਬਣਾਉਣ ਦੇ ਬਾਰੇ ਸੋਚ ਰਹੀ ਹੈ, ਤਾਂ ਜੋ ਇਸ ਕੰਮ ਕਰਨ ਵਾਲੀਆਂ ਔਰਤਾਂ ਦੀ ਸੁਰੱਖਿਆ ਤੇ ਅਧਿਕਾਰਾਂ ਦੀ ਰੱਖਿਆ ਵੀ ਕੀਤੀ ਜਾ ਸਕੇ।